ਬਾਬਾ ਸਾਹਿਬ ਅੰਬੇਦਕਰ ਜਿਨ੍ਹਾਂ ਨੇ ਸਾਨੂੰ ਸਬਦਾਨ ਦਿੱਤਾ ਹੈ ਉਹਨਾਂ ਦੀ ਮੂਰਤੀ ਦੇ ਨਾਲ ਕੋਈ ਐਦਾਂ ਕਰਦਾ ਤੇ ਬੜੀ ਦੁਖਦਾਈ ਘਟਨਾ ਦੂਜੀ ਗੱਲ ਇਹ ਹੈ ਕਿ ਬੰਦਾ ਜਿਹੜਾ ਸੀਗਾ ਉਹ ਮੌਕੇ ਦੇ ਉੱਤੇ ਉਸਦੇ ਫੜ ਲਿਆ ਜਿਹਦਾ ਪ੍ਰਕਾਸ਼ ਨਾ ਸੀਗਾ ਉਹ ਤਨਖਾੜ ਦਾ ਰਹਿਣ ਵਾਲਾ ਸੀਗਾ ਉਹਦੇ ਵੀ ਚੰਗਾ ਹੋਇਆ ਕਿ ਮੌਕੇ ਤੇ ਫੜਿਆ ਗਿਆ ਆਪਾਂ ਨੂੰ ਪਤਾ ਲੱਗ ਗਿਆ ਵੀ ਬੰਦਾ ਕੌਣ ਹੈ ਜੇ ਕਿੰਨੇ ਦੇ ਦੇ ਸਵੇ ਦੇ ਹੁੰਦੀ ਤੇ ਆਪਾਂ ਨੂੰ ਪਤਾ ਨਹੀਂ ਲੱਗਣਾ ਤੇ ਉਦੋਂ ਵੱਧ ਪੈ ਜਨਾਂ ਸੀਗਾ ਸੋ ਅਸੀਂ ਮੈਂ ਸੀਪੀ ਦੇ ਨਾਲ ਵੀ ਪੁਲਿਸ ਪ੍ਰਸ਼ਾਸਨ ਦੇ ਨਾਲ ਵੀ ਮੀਟਿੰਗ ਕੀਤੀ ਹੈ ਉਹਨਾਂ ਨੂੰ ਕਿਹਾ ਕਿ ਜਿੰਨੀ ਵੱਧ ਤੋਂ ਵੱਧ ਸਖਤ ਤਾਰਾ ਜਿਹੜੀ ਵੀ ਲੱਗਦੀ ਹੈ ਉਹ ਕਾਨੂੰਨ ਦੀ ਧਾਰਾ ਲਾਈ ਜਾਵੇ ਇਦਾਂ ਦੇ ਕਿਸੇ ਵੀ ਦੋਸ਼ੀ ਨੂੰ ਬਖਸ਼ਿਆ ਨਾ ਜਾਵੇ ਇਹੋ ਜਿਹੇ ਦੋਸ਼ੀਆਂ ਨੂੰ ਜਿਹੜੇ ਇਦਾਂ ਦੀਆਂ ਘਟਰਾਵਾਂ ਕਰਦੇ ਆ ਉਹਨਾਂ ਨੂੰ ਜੇਲ੍ਹ ਤੋਂ ਬਾਹਰ ਕਿਸੇ ਵੀ ਹਾਲਤ ਵਿੱਚ ਨਾ ਆਉਣ ਦਿੱਤਾ ਜਾਵੇ ਉਹਦੀ ਬਰੀਕੀ ਨਾਲ ਜਾਂਚ ਕੀਤੀ ਜਾਵੇ ਕਿ ਕਿਹੜੇ ਬੰਦੇ ਦੇ ਨਾ ਕੋਏ ਸ਼ਰਧਾ ਤੇ ਜਿਹੜੀ ਕਦਾਈਆ ਆਪ ਕੀਤੀ ਆ ਜਾਂ ਕਿਸੇ ਨੇ ਕਰਾਈ ਆ ਸੋ ਅਸੀਂ ਕਦੀ ਵੀ ਇਹ ਬਰਦਾਸ਼ਤ ਨਹੀਂ ਕਰ ਸਕਦੇ ਪੰਜਾਬ ਸਰਕਾਰ ਬਾਬਾ ਸਾਹਿਬ ਅੰਮੇਦਕਰ ਦੀ ਪਹਿਲੀ ਸਰਕਾਰ ਆ ਪੰਜਾਬ ਦੀ ਜਿਹਦਾ ਇਨਾ ਮਾਨ ਸਤਕਾਰ ਕਰਦੀ ਆ ਤੇ ਹਰ ਦਫਤਰ ਦੇ ਵਿੱਚ ਅਸੀਂ ਉਹਨਾਂ ਦੀ ਫੋਟੋ ਲਾਈਏ ਕਿਸੇ ਵੀ ਪੱਖੋਂ ਕੋਈ ਕਤਾਈ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ ਪਰ ਦਿਨ ਦੁੱਖ ਥੋੜਾ ਜਿਹਾ ਹੈ ਕਿ ਦੁਪਹਿਰੇ ਘੰਟਾ ਵਾਪਰ ਕੇ 2 ਵਜੇ ਸਾਹਮਣੇ ਵੀ ਸਾਰੇ ਉਸ ਸਮੇਂ ਇੱਥੇ ਰਸ਼ ਹੋਊਗਾ ਕਿਹਦਾ ਫੇਲੀਅਰ ਸਮਝੀ ਨਹੀਂ ਫੇਲੀਅਰ ਜਿਹੜਾ ਦੇਖੋ ਇਹ ਤਾਂ ਕੋਈ ਬੰਦਾ ਉਹ ਪਹਿਲਾਂ ਪੌੜੀ ਲੱਗੀ ਸੀ ਕੋਈ ਪ੍ਰੋਗਰਾਮ ਕਰਨਾ ਹੈ ਕਿਸੇ ਦੇ ਸ਼ਾਮ ਨੂੰ ਤੇ ਉਹਦੇ ਕਰਕੇ ਹੋ ਸਕਦਾ ਵੀ ਆਲੇ ਦੁਆਲੇ ਵਾਲਿਆਂ ਨੂੰ ਇਹ ਪਤਾ ਹੀ ਨਾ ਲੱਗਾ ਹੋਵੇ ਵੀ ਇਹ ਬੰਦਾ ਕੀ ਕੰਡਿਆ ਕੀ ਨਹੀਂ ਕੰਡਿਆ ਉਹ ਬੰਦਾ ਇਹ ਵੇਖ ਕੇ ਹੀ ਬਦਲ ਕਟਰਾ ਕਰ ਗਿਆ ਪਰ ਅਸੀਂ ਨਿੰਦਾ ਕਰਦੇ ਹਾਂ ਇਸ ਕਟਰਾ ਦੀ ਉਹਦਾ ਜਿੰਨਾ ਵੀ ਵੱਧ ਤੋਂ ਵੱਧ ਸਖਤ ਕਾਨੂੰਨੀ ਕਾਰਵਾਈ ਜਿਹੜੀ ਇਸ ਬੰਦੇ ਦੇ ਖਿਲਾਫ ਅਸੀਂ ਕਰਾਂਗੇ ਪਰ ਪ੍ਰਤਾਪ ਬਾਜਵਾ ਕਹਿ ਰਹੇ ਨੇ ਕਿ ਪੰਜਾਬ ਦਾ ਮਾਹੌਲ ਖਰਾਬ ਹੋ ਗਿਆ ਬੰਮ ਪੈ ਰਹੇ ਨੇ ਤੇ ਉਸ ਤਰ੍ਹਾਂ ਬਾਬਾ ਸੰਮੁਖਕਰ 26 ਜਨਵਰੀ ਦਾ ਦਿਨ ਜਾਣ ਕੇ ਇਸ ਤਰ੍ਹਾਂ ਦਾ ਦਿਨ ਚੁਣਿਆ ਗਿਆ ਔਰ ਸਰਕਾਰ ਦਾ ਫੇਲਰ ਹੈ ਪ੍ਰਤਾਪ ਬਾਜਵਾ ਜੀ ਵਿਹਲੇ ਆ ਹਮ ਉਹਨਾਂ ਨੂੰ ਕੋਈ ਕੰਮ ਨਹੀਂ ਹਮ ਮੇਰੀ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਕਾਂਗਰਸ ਨੇ ਪੰਜਾਬ ਨੂੰ ਪਿਛਲੇ 50 ਸਾਲਾਂ ਚ ਕਈ ਵਾਰ ਜਿਹੜਾ ਅੱਗ ਦੀ ਪੱਠੀ ਦੇ ਵਿੱਚ ਝੋਕਿਆ ਇਹਨਾਂ ਦੀਆਂ ਗਲਤ ਨੀਤੀਆਂ ਨੇ ਇਹਨਾਂ ਦੀਆਂ ਫਿਰਕਾਪਸਤ ਨੀਤੀਆਂ ਨੇ ਲੋਕਾਂ ਨੂੰ ਆਪਸ ਵਿੱਚ ਲੜਾਉਣ ਵਾਲੀਆਂ ਨੀਤੀਆਂ ਨੇ ਆਲਰੇਡੀ ਪਹਿਲਾਂ ਹੀ ਪੰਜਾਬ ਦਾ ਬਹੁਤ ਕਾਨ ਕੀਤਾ ਮੇਰੀ ਇਹਨਾਂ ਨੂੰ ਬੇਨਤੀ ਹੈ ਵਿਹਲੇ ਲੀਡਰਾਂ ਨੂੰ ਕਿ ਤੁਸੀਂ ਹਰ ਗੱਲ ਦੇ ਉੱਤੇ ਆ ਕੇ ਜਿਹੜੀ ਅੱਗ ਦੇ ਉੱਤੇ ਕੱਖ ਪਾਉਂਦੇ ਇਹ ਨਾ ਪਾਇਆ ਕਰੋ ਪੰਜਾਬ ਆ ਪੰਜਾਬ ਨੂੰ ਬਚਾਈਏ ਕੋਈ ਘਟਰਾ ਹੁੰਦੀ ਹੈ ਦੇਖੋ ਦਿਨ ਦਿਹਾੜੇ ਆ ਦਿਨ ਦਿਹਾੜੇ ਕੋਈ ਬੰਦਾ ਚਲ ਗਿਆ ਪ੍ਰਤਾਪ ਬਾਜਵਾ ਸਰਕਾਰ ਦਾ ਕੀ ਕਸੂਰ ਹੈ ਜੀ ਦੱਸੋ ਜੀ ਉਹ ਕਹਿੰਦੇ ਫੇਲੀਅਰ ਹੈ ਜੀ ਅੱਜ ਕੀ ਫੇਲੀਅਰ ਦੱਸੋ ਕੀ ਫੇਲੀਅਰ ਸਰਕਾਰ ਨੂੰ ਚਾਹੀਦਾ ਸੀ ਕੋਈ ਇਸ ਤਰ੍ਹਾਂ ਕੀ ਕਹਿੰਦੇ ਸਰਕਾਰ ਨੂੰ ਸਰ ਮੇਰੀ ਗੱਲ ਸੁਣੋ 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 ਉਨਰ ਕੈਂਦੀ ਕੋਈ ਗੱਲ ਨਹੀਂ ਮੈਂ ਤੁਹਾਨੂੰ ਦੱਸਿਆ ਕਿ ਪ੍ਰਤਾਪ ਬਾਜਵਾ ਵਹਿਲਾ ਬੰਦਾ ਸੀ ਮੀਨਿਸਟਰੀ ਦੇ ਸੁਫਰੇ ਲੈਣ ਲਈ ਮਿਲਣੀ ਨਹੀਂ ਕਿਤੇ ਸਮਝਦੇ ਕਿ ਬਖਲਾੜ ਦੇ ਵਿੱਚ ਕੋਈ ਕੰਟਰੋਲ ਆਪ ਜਾਂਦੀ ਉੱਥੇ ਪਹੁੰਚ ਜਾਂਦੇ ਇਹ ਇਹਨਾਂ ਦੇ ਰਾਜਾਂ 'ਚ ਨਹੀਂ ਹੁੰਦਾ ਰਹਿਦਾ ਇਹ ਇਹ ਤੇ ਉਹ ਉਹਦਾ ਹੋਰ ਕੋ ਬੰਦਾ ਕੋਈ ਨਵਾਂ ਬੰਦਾ ਗੱਲ ਕਰੇ ਕਾਂਗਦੇ ਨੇ 50 ਸਾਲਾਂ ਜਿਹੜਾ ਪੰਜਾਬ ਨੂੰ ਜਾੜ ਦਿੱਤਾ ਤੇ ਪ੍ਰਤਾਪ ਬਾਜਵਾ ਫੇਰ ਆ ਗਿਆ ਹੰਤਾ ਤੇ ਖਰੋਜ ਹੁੰਦਾ ਜੀ ਆ ਫੇਲੀਅਰ ਦੀ ਆ ਫੇਲੀਅਰ ਕੋਈ ਫੇਲੀਅਰ ਨਹੀਂ ਬੰਦਾ ਮੌਕੇ ਤੇ ਫੜਿਆ ਗਿਆ ਜਿਹੜਾ ਵੀ ਬੰਦਾ ਗੜਬੜ ਕਰੂਗਾ ਬਾਬਾ ਸਾਹਿਬ ਦੇ ਬੁੱਤ ਦੇ ਨਾਲ ਕੋਈ ਐਦਾਂ ਦੀ ਗੱਲ ਕਰੂਗਾ ਉਹਨੂੰ ਸਭ ਤੋਂ ਸਖਤ ਕਾਨੂੰਨੀ ਸਜ਼ਾ ਦਾਂਗੇ ਅੱਛਾ ਜਿਹੜੀ ਚੀਜ਼ ਉਹਦੇ ਕੋਲ ਜੁਰਮ ਸੀ ਸੀ ਉਹ ਕਿੱਥੋਂ ਆਦੀ ਸੀ ਕਿੱਥੋਂ ਦੀ ਸੀ ਨਹੀਂ ਨਹੀਂ ਉਹ ਉਹ ਜੇ ਪੁਲਿਸ ਜਾਂਚ ਕਰਦੀ ਉਹ ਪੁਲਿਸ ਜਾਂਚ ਕਰਦੀ ਆ ਕਮਿੰਦਰ ਸਾਹਿਬ ਨਾਲ ਮੀਟਿੰਗ ਕੀਤੀ ਸੀ ਪੁਲਿਸ ਜਾਂਚ ਕਰਦੀ ਆ ਉਹਦੀ ਜਾਂਚ ਜਦੋਂ ਹੋ ਗਈ ਕੰਪਲੀਟ ਵੈਸੇ ਇੱਕ ਪੱਖ ਜਿਹੜਾ ਪੁਲਿਸ ਦੇ ਆਰ.ਐਨ.ਆਈ ਸ਼ਾਮਿਲ ਦਿੱਤਾ ਪਰ ਉਹਦੀ ਜਾਂਚ ਕੰਪਲੀਟ ਹੋਣ ਤੋਂ ਬਾਅਦ ਇੱਕ ਅੱਦੇ ਦੰਦੇ ਵਿੱਚ ਸੀਪੀ ਸਾਹਿਬ ਖੁਦ ਜਣਾ ਇਹਦਾ ਖਲਾਸਾ ਕਰੰਗੇ ਚਾਹੁੰਦੇ ਆ ਕਿ ਬਰੀਕੀ ਨਾਲ ਜਾਂਚ ਹੋ ਜੇ ਕੋਈ ਗੱਲ ਇਦਾਂ ਦੀ ਰਹਿ ਨਾ ਜਾਵੇ ਅੱਛਾ ਜੇ ਜਿਹੜੀ ਸੂਬੇ ਚੋਂ ਰਾਜਨੀਤੀ ਗਰਮ ਆ ਗਈ ਹੈ ਜਿਹੜੀ ਸਾਰੀ ਜਿਹੜੀ ਕਹਿ ਰਹੇ ਆ ਕਿ ਸਰਕਾਰ ਦੇ ਉੱਤੇ ਫੇਲੀਅਰ ਮੰਨਦੇ ਉਹਦੇ ਤਾਂ ਕੋਈ ਫੇਲੀਅਰ ਨਹੀਂ ਜੀ ਕੋਈ ਫੇਲੀਅਰ ਨਹੀਂ ਸਰਕਾਰ ਬਿਲਕੁਲ ਦੇਖੋ ਇਹ ਰਾਤ ਕੀ ਟਮ ਹੈ ਅਸੀਂ ਸਾਨੂੰ ਜਦੋਂ ਪਤਾ ਲੱਗਾ ਉਸੇ ਲਈ 10 ਵਜੇ ਸੀਪੀ ਸਾਹਿਬ ਨਾਲ ਮੀਟਿੰਗ ਕੀਤੀ ਆ ਅਈ ਉਸੇ ਲਈ ਰਾਤ ਆ ਕੇ ਦੋ ਐਮਐਲਏ ਮੇਰੇ ਨਾਲ ਆਇਆ ਕੋਈ ਕਿਸੇ ਕਿਸਮ ਦਾ ਫੇਲੀਅਰ ਨਹੀਂ ਹੈ ਜਿਹੜੀ ਵਿਰੋਧੀ ਧਿਰ ਹੈ ਇਹਨੂੰ ਲੱਗਦਾ ਬਸ ਕਿਉਂਕਿ ਵਿਹਲੇ ਆ ਇਹਨਾਂ ਕੋਈ ਕੰਮ ਨਹੀਂ ਹੈ ਸਮਝਦੇ ਕਿ ਦੀ ਗੱਲ ਇਹ ਵਿਹਲੇ ਤੋਂ ਫਿਰਦੇ ਆ ਕੋਈ ਇਹਨਾਂ ਨੂੰ ਪੁੱਛਦਾ ਨਹੀਂ ਗਿੱਚਦਾ ਨਾਂ ਨਾ ਤਾ ਕੋ ਪਿੰਡਾ ਜਿਹਦਾ ਹਰਨਾ ਕੋ ਲੈਣਾ ਨਾ ਕੋ ਦੇਣਾ ਕਿਤੇ ਕੋ ਗੱਲ ਨਹੀਂ ਬਸ ਇਹ ਲਵਦੇ ਦਿੰਦੇ ਕਿਤੇ ਮਾੜੀ ਹੀ ਕਰਦਾ ਹੋਗੀ ਚਲੋ ਜੀ ਚਲੋ ਚਲੋ ਜੀ ਸਰਕਾਰ ਨੇ ਆ ਕਰਦਾ ਸਰਕਾਰ ਆ ਗਿਆ ਸੋ ਮੈਂ ਕਹਿਣਾ ਚਾਹੁੰਦਾ ਕਿ ਅਸੀਂ ਆਪਣੇ ਪੀੜਾਂ ਫਕੀਰਾਂ ਆਪਣੇ ਵੱਡੇ ਵੱਡੇ ਦਿਆਂ ਬਾਬਾ ਸਾਹਿਬ ਅੰਬੇਦਕਰ ਆਪਣੇ ਸ਼ਹੀਦਾਂ ਦਾ ਆਪਣੇ ਇਹ ਲੋਕ ਜਿੰਨਾ ਕਰਕੇ ਅਸੀਂ ਅੱਜ ਬਾਬਾ ਸਾਹਿਬ ਉਮੀਦ ਕਰਕੇ ਸਾਡੀ ਹੋਣ ਜਿਹੜੀ ਆ ਇਹਨਾਂ ਦਾ ਕੋਈ અપਮਾਨ ਕਿਸ ਨੂੰ ਕਰਦੀ ਇਜਾਜ਼ਤ ਨਹੀਂ ਦੇਵਾਂਗੇ ਤੇ ਸਭ ਤੋਂ ਸੰਤ ਨੂੰ ਵੀ ਕਰਦੇ ਆ ਜਿਹੜੇ ਥਾਨਿਆਂ ਤੇ ਉੱਤੇ ਕਹਿ ਰਹੇ ਨੇ ਉਹਦੇ ਤੇ ਵੀ ਉਹਨਾਂ ਨੇ ਸਵਾਲ ਚੁੱਕੇ ਨੇ ਕਿ ਜਿੰਨੇ ਦੇਖੋ ਜਿਹੜੇ ਹੋਏ ਉਹ ਜਿਹੜੇ ਉਹਦੇ ਬੰਦੇ ਫੜੇ ਵੀ ਗਏ ਜੇਲ੍ਹਾਂ ਚ ਚਲ ਗਏ ਜਿੰਨੇ ਬੰਦੇ ਸੀਗੇ ਜਿੰਨਾਂ ਨੇ ਸ਼ੈਤਾਨੀ ਕੀਤੀ ਇਹਨਾਂ ਨੂੰ ਪਤਾ ਨਹੀਂ ਆ ਪਾਕਿਸਤਾਨ ਦੇ ਵਿੱਚ ਆਗਵਾੜੇ ਆਪਣਾ ਹਰ ਤੱਕ ਪੰਜਾਬ ਚ ਕੌਣ ਕਰਵਰ ਕਰਦਾ ਦਿਆ ਜੇ ਹੁੰਦੀ ਆ ਵਿਦੇਸ਼ੀ ਤਾਕਤਾਂ ਕਰ ਰਹੀਆਂ ਪੰਜਾਬ ਦੇ ਵਿੱਚ ਕੁਝ ਮਤਲਬ ਇਦਾਂ ਦੇ ਲੋਕ ਨੇ ਜਿਹੜੇ ਪੰਜਾਬ ਨੂੰ ਸ਼ਾਂਤ ਨਹੀਂ ਦੇਖਣਾ ਚਾਹੁੰਦੇ ਤੇ ਸਾਡੀ ਪੁਲਿਸ ਇੰਨੀ ਮਤਲਬ ਕਾਰਗਰ ਆ ਸਾਰੇ ਉਹ ਬੰਦੇ ਫੜ ਲਏ ਜਿਹੜੇ ਜਿਨ੍ਹਾਂ ਨੇ ਘਟਰਾਵਾਂ ਕੀਤੀਆਂ ਇੱਕ ਕਰਕੇ ਕਬਦੌਨ ਦੀ ਲੋੜ ਦੀ ਪੰਜਾਬ ਦੇ ਚੰਮਦਮਾਨ ਆ ਪੂਰੀ ਸਥਿਤੀ ਕੰਟਰੋਲ ਦੇ ਵਿੱਚ ਹੈ ਇਹਨਾਂ ਲੀਡਰਾਂ ਨੂੰ ਬੇਨਤੀ ਆ ਕਿ ਯਾਦ ਕਿਉਂ ਬਲਦੀ ਦੇ ਉੱਤੇ ਕੱਖ ਪਾਉਂਦੇ ਹੋ ਇਹਦੇ ਸਿੱਕ ਭਰਾਈ ਨੇ ਬਾਰਡਰ ਸਟੇਟ ਆ ਸਾਨੂੰ ਟੈਨਸ਼ਨ ਲੱਗਦੀ ਬੜੀ ਟੈਨਸ਼ਨ ਇਹਨਾਂ ਨੂੰ ਲੱਗਦੀ ਇਹਨਾਂ ਨੂੰ ਤਾਂ ਟੈਨਸ਼ਨ ਦੀ ਐਡੇ ਐਡੇ ਮੋٹے ਹੋਏ ਆਗੇ ਇਹ ਟੈਨਸ਼ਨ ਆ ਨਾ ਐਡੇ ਐਡੇ ਵੱਡੇ ਢਿੱਡ ਕੱਡੇ ਇਹਨ ਟੈਂਸ਼ਨ ਨਾ ਬੜੇ ਮੋਟੇ ਹੋ ਗਏ ਇਹਨਾਂ ਨੂੰ ਕਹਿੰਦੇ ਟੈਂਸ਼ਨ ਇਹਨਾਂ ਨੂੰ ਦੱਸੋ ਜੀ ਇਹ ਇਹਨਾਂ ਨੂੰ ਟੈਂਸ਼ਨ ਇਹਨਾਂ ਨੂੰ ਟੈਂਸ਼ਨ ਦਿਆ ਵੀ ਕਿਹਤਨਾ ਕਹਿੰਦੇ ਬਾਰਡਰ ਬੈਲਟਾ ਪੰਜਾਬ ਦੀ ਇਹ ਗੱਲ ਨਹੀਂ ਕਿ ਜਦੋਂ ਸਰਕਾਰ ਆ ਨਹੀਂ ਗਈ ਇਹ ਲੋਕ ਸਤਾ ਜ ਰਹਣ ਗਿਜੇ ਸੀ ਕੋਣੇ ਇਦਾਂ ਤੜਫਦੇ ਫਿਰਦੇ ਆ ਜਿੱਦਾਂ ਨਾ ਮਛਲੀ ਪਾਣੀ ਤੋਂ ਬਿਨਾਂ ਫਿਰਦੀ ਬਸ ਆ ਇੰਨੀ ਗੱਲ ਆ ਕੋਈ ਗੱਲ ਨਹੀਂ ਕੋਈ ਬਾਤ ਨਹੀਂ ਕੱਲ ਫੇਰ ਪ੍ਰੈਸ ਕਾਨਫਰੰਸ ਉਹ ਧਰਨੇ ਕਰਨ ਲਾਨ ਆ ਰਹੇ ਤੇ ਕੱਲ ਕਹਿ ਰਹੇ ਜੀ ਅਸੀਂ ਦੁੱਧ ਨਾਲ ਇਹ ਮੂਰਤੀ ਨਵਾਣੀ ਹੈ ਜੀ ਉਹ ਕੋਈ ਗੱਲ ਨਹੀਂ ਉਹਨਾਂ ਨੂੰ ਕਰ ਲਓ ਕੀ ਕਰਦੇ ਉਹਨਾਂ ਦੇ ਕਰਨਾ ਕੀ ਕੋ ਫਤਕ ਪਾਣਾ ਅਸੀਂ ਮਤਲਬ ਅਸੀਂ ਤਾਂ ਤੁਹਾਨੂੰ ਦੱਸਤਾ ਬਾਬਾ ਸਾਹਿਬ ਵੇਦ ਕਰਦਾ ਇਹਨੂੰ ਪੁੱਛੋ ਜੇ ਪ੍ਰਤਾਪ ਆ ਜਾਈਏ ਇਹਨੂੰ ਕਿੰਨੀਆਂ ਦਾ ਕਾਂਗਰਸੀ ਦੀ ਸਰਕਾਰ ਆਈ ਪੰਜਾਬ 'ਚ ਕਦੀ ਇਹਨਾਂ ਨੇ ਲਾਇਕ ਤੇ ਉਹਦੀ ਤਸਵੀਰ ਲਾਇਕ ਤੇ ਕੋਈ ਗੱਲ ਕੀਤੀ ਸਦਾ ਭਗਵਾਨ ਸ੍ਰਮਾਨ ਦੀ ਸਰਕਾਰ ਆ ਜਿਨ੍ਹਾਂ ਨੇ ਹਰ ਦਫ਼ਤਰ ਦੇ ਵਿੱਚ ਉੱਥੋਂ ਲੈ ਕੇ ਥੱਲੇ ਤੱਕ ਤਹਿਸੀਲ ਦੇ ਹੱਦ ਦਫ਼ਤਰ ਦੇ ਵਿੱਚ ਜਿੱਥੇ ਸਾਡਾ ਅਧਿਕਾਰੀ ਬੈਠਦਾ ਉੱਥੇ ਪਿੱਛੇ ਸਾਡੀ ਬਾਬਾ ਸਾਹਿਬ ਦੀ ਫੋਟੋ ਲੱਗੀ ਹੈ। ਉਹਦੇ ਅਸੀਂ ਕਿਹਨੂੰ ਜਾਂਚ ਦੀ ਦਾਂਗੇ ਕਿ ਬਾਬਾ ਸਾਹਿਬ ਮੇਦਕਰ ਦੀ ਤਸਵੀਰ ਨੂੰ ਕੋ ਹੱਥ ਲਾਵੇ। ਅੱਛਾ ਵਿਜੇ ਸਾੰਪਲਾਂ ਦਾ ਵੀ ਟਵੀਟ ਆਇਆ ਕਿਤੇ ਗਲਿਆਰੇ ਦੇ ਵਿੱਚ ਇਸ ਤਰ੍ਹਾਂ ਦੀ ਕਟਾਂ ਕੱਟੀ। ਮੈਂ ਤਾਂ ਕਹੀ ਜਾਂਦਾ ਇਹ ਇਹ ਮਤਲਬ ਦੇਖੋ ਇਹ ਤਾਂ ਮਤਲਬ ਮੈਂ ਤਾਂ ਇਹ ਕਹਿੰਦਾ ਕਿ ਨਿੰਦਨ ਜੋ ਗਿਆ। ਦੁਖਦਾਈ ਕਿ ਇੱਕ ਦੇ ਇੱਕ ਤੇ ਗਲਿਆਰੇ ਦੇ ਤੇ ਲਾ ਲਓ। ਦੂਜਾ ਦੁਪਹਿਰੇ ਹੋ ਗਈ। ਲੋਕਾਂ ਦੇ ਸਾਹਮਣੇ ਹੋ ਗਈ। ਇਸ ਕਰਕੇ ਮੈਂ ਤਾਂ ਤੁਹਾਨੂੰ ਪਹਿਲਾਂ ਦੱਸਿਆ ਪਰ ਬੜੀ ਨਿੰਦਨ ਜੋ ਗਿਆ ਤਾਂ ਹੀ ਉਹਨੇ ਹੀ ਆਏ। ਕਿ ਸਾਨੂੰ ਬੜਾ ਇਸ ਕੱਲ ਦਾ ਦੁੱਖ ਲੱਗਾ ਕਿ ਯਾ ਮਤਲਬ ਇਹ ਕੱਲ ਕਿੱਦਾਂ ਹੋ ਗਈ ਇੱਥੇ ਭੀੜ ਭੀੜਾਂ ਦਾ ਇਲਾਕਾ ਸਾਰਾ ਇਹ ਕੋਈ ਫੈਮਿਲੀ ਬੈਕਗ੍ਰਾਉਂਡ ਪਤਾ ਲੱਗਾ ਜੀ ਕੀ ਨਹੀਂ ਨਹੀਂ ਕੁਛ ਨਹੀਂ ਤੁਹਾਨੂੰ ਸਾਰਾ ਕੋਈ ਸੀਪੀ ਸਾਹਿਬ ਇੱਕ ਦਿਨ ਪੀਸੀ ਕਰਕੇ ਦੱਸਣਗੇ ਉਹਦੀ ਅਸੀਂ ਪੂਰੀ ਬਰੀਕੀ ਦੇ ਨਾਲ ਜਾਂਚ ਕਰ ਸੀਐਮ ਸਾਹਿਬ ਤੱਕ ਪਹੁੰਚੀ ਦੀ ਗੱਲ ਮੈਂ ਸਾਰੇ ਬੱਚੇ ਕੋਲੋਂ ਹੀ ਪਹੁੰਚੀ ਹੋਊ